ਆਪਣੇ ਸੈਕ ਪੁਲਿਸ ਨੇ ਨੀਰੂ ਬਾਜਵਾ ਦੇ ਖਿਲਾਫ ਕੀਤਾ ਮਾਮਲਾ ਦਰਜ ਅੱਜ ਨੀਰੂ ਬਾਜਵਾ ਪੇਸ਼ੀ ਲਈ ਪਹੁੰਚੇ ਅੰਮ੍ਰਿਤਸਰ ਕੋਰਟ ਵਾਲਮੀਕੀ ਪਾਇਚਾਰੇ ਬਨੋਬੂ ਹੈ ਬਾਰੀਆਂ ਫਿਲਮ ਦੇ ਖਿਲਾਫ ਕੀਤਾ ਗਿਆ ਸੀ ਰੋਸ ਪ੍ਰਦਰਸ਼ਨ ਤੁਸੀਂ ਦੇਖ ਰਹੇ ਹੋ ਡੇਲੀ ਪ੍ਰਾਈਮ ਨਿਊਜ਼ ਪੰਜਾਬੀ ਮੈਨੀਹਾ ਪੰਜਾਬੀ ਫਿਲਮ ਦੀ ਅਦਾਕਾਰ ਨੀਰੂ ਬਾਜਵਾ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ੀ ਲਈ ਪੁੱਜੇ ਸਭ ਤੋਂ ਪਹਿਲਾਂ ਉਹਨਾਂ ਗੁਰੂ ਘਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਿਆ ਉਸ ਤੋਂ ਬਾਅਦ ਉਹ ਅੰਮ੍ਰਿਤਸਰ ਕੋਰਟ ਦੇ ਵਿੱਚ ਪੁੱਜੇ ਜਿੱਥੇ ਅੱਜ ਉਹਨਾਂ ਦੀ ਪੇਸ਼ੀ ਸੀ ਇਸ ਮੌਕੇ ਉਹਨਾਂ ਨੇ ਮੀਡੀਆ ਦੇ ਕਿਸੇ ਵੀ ਸਵਾਲ ਦਾ ਜਵਾਬ ਦੇਣਾ ਮੁਨਾਸਬ ਨਹੀਂ ਸਮਝਿਆ ਤੇ ਆਪਣੀ ਗੱਡੀ ਵਿੱਚ ਬੈਠ ਕੇ ਚਲੇ ਗਏ ਉੱਥੇ ਹੀ ਮੁੱਖ ਸ਼ਿਕਾਇਤਕਰਤਾ ਸਿਮਰਨ ਤੇ ਅਮਨ ਬੱਲੋ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪੰਜਾਬੀ ਫਿਲਮ ਬੁਹੇ ਬਾਰੀਆਂ ਜੋ ਪਿਛਲੇ ਸਮੇਂ 'ਚ ਰਿਲੀਜ਼ ਹੋਈ ਸੀ ਜਿਸ ਦੇ ਵਿੱਚ ਬੁਹੇ ਬਾਰੀਆਂ ਫਿਲਮ ਦੀ ਅਦਾਕਾਰਾ ਨੀਰੂ ਬਾਜਵਾ ਦੇ ਖਿਲਾਫ ਫ਼ਲਮੀ ਕੀ ਪਾਈਚਾਰੇ ਵੱਲੋਂ ਪ੍ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਤੇ ਜਿਸ ਤੇ ਚਲਦੇ ਪੁਲਿਸ ਨੂੰ ਮਾਮਲਾ ਦਰਜ ਕਰਨਾ ਪਿਆ ਤੇ ਅੱਜ ਉਹਨਾਂ ਦੀ ਤਾਰੀਖ ਸੀ ਇਸ ਮਾਮਲੇ ਦੇ ਵਿੱਚ ਨੀਰੂ ਬਾਜਵਾ ਵੱਲੋਂ ਵਾਲਮੀਕੀ ਭਾਈਚਾਰੇ ਦੀਆਂ ਧੀਆਂ ਤੇ ਭੈਣਾਂ ਦੇ ਖਿਲਾਫ ਗਲਤ ਸ਼ਬਦਾਵਲੀ ਵਰਤੀ ਗਈ ਸੀ ਜਿਸ ਤੇ ਚਲਦੇ ਵਾਲਮੀਕੀ ਭਾਈਚਾਰੇ ਨੇ ਇਸ ਵਿਰੁੱਧ ਪ੍ਰਦਰਸ਼ਨ ਕੀਤਾ ਸੀ ਤੇ ਪੁਲਿਸ ਨੂੰ ਇਸ ਦੇ ਖਿਲਾਫ ਮਾਮਲਾ ਵੀ ਦਰਜ ਕਰਨਾ ਪਿਆ ਅੱਜ ਉਹਨਾਂ ਵੱਲੋਂ ਮਾਫੀ ਮੰਗ ਲਈ ਗਈ ਹੈ ਤੇ ਵਾਲਮੀਕੀ ਭਾਈਚਾਰੇ ਵੱਲੋਂ ਇੱਕੋ ਹੀ ਗੱਲ ਇਹ ਰੱਖੀ ਗਈ ਹੈ ਕਿ ਉਹ ਸਾਡੇ ਪਾਵਨ ਵਾਲਮੀਕੀ ਤੀਰਤ ਤੇ ਜਾ ਕੇ ਮੱਥਾ ਟੇਕਣ ਉੱਥੇ ਹੀ ਮਾਫੀ ਮੰਗਣ ਤੇ ਵਾਲਮੀਕੀ ਭਾਈਚਾਰੇ ਵੱਲੋਂ ਮਾਫ ਕਰ ਦਿੱਤਾ ਜਾਵੇਗਾ ਉੱਥੇ ਇਸ ਮੌਕੇ ਪੰਜਾਬ ਪੁਲਿਸ ਦੇ ਅਧਿਕਾਰੀ ਨੇ মিডিਆ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਅੱਜ ਪੰਜਾਬੀ ਫਿਲਮ ਦੀ ਅਦਾਕਾਰ ਨੀਰੂ ਬਾਜਵਾ ਬੂਹੇ ਬਾਰੀਆਂ ਫਿਲਮ ਦੇ ਕੇਸ ਵਿੱਚ ਅੰਮ੍ਰਿਤਸਰ ਕੋਰਟ ਵਿੱਚ ਪੁਜੇ ਸਨ ਇਸ ਮੌਕੇ ਵਕੀਲ ਨੇ মিডিਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੂਹੇ ਬਾਰੀਆਂ ਫਿਲਮ ਦੇ ਵਿੱਚ ਨੀਰੂ ਬਾਜਵਾ ਤੇ ਉਹਨਾਂ ਦੀ ਫਿਲਮ ਟੀਮ ਵੱਲੋਂ ਐਸਸੀ ਭਾਈਚਾਰੇ ਦੀਆਂ ਔਰਤਾਂ ਦੇ ਖਿਲਾਫ ਗਲਤ ਸ਼ਬਦਾਵਲੀ ਵਰਤੀ ਗਈ ਸੀ ਜਿਦੇ ਚਲਦੇ ਵਾਲਮੀਕੀ ਭਾਈਚਾਰਾ ਵੱਲੋਂ ਨੀਰੂ ਬਾਜਵਾ ਦੇ ਖਿਲਾਫ ਕੇਸ ਦਰਜ ਕਰਵਾਇਆ ਗਿਆ ਸੀ ਅੱਜ ਉਹਨਾਂ ਦੀ ਕੋਰਟ ਵਿੱਚ ਪੇਸ਼ੀ ਸੀ ਤੇ ਅੱਜ ਉਹ ਕੋਰਟ ਦੇ ਵਿੱਚ ਪੇਸ਼ ਹੋ ਕੇ ਰਾਮ ਤੀਰਥ ਵਿਖੇ ਮੱਥਾ ਟੇਕਣ ਜਾਣਗੇ ਜਿਸ ਤੋਂ ਬਾਅਦ ਉਹਨਾਂ ਨੂੰ ਮਾਫੀ ਦੇ ਦਿੱਤੀ ਜਾਵੇਗੀ ਉਨਾ ਕਿਹਾ ਕਿ ਫਿਲਮ ਦੇ ਰਾਈਟਰ ਤੇ ਡਾਇਰੈਕਟਰ ਨੇ ਪਹਿਲਾਂ ਹੀ ਵਾਲਮੀਕੀ ਤੀਰਤ ਜਾ ਕੇ ਮੱਥਾ ਟੇਕ ਲਿਆ ਸੀ ਤੇ ਹੁਣ ਸਿਰਫ ਨੀਰੂ ਬਾਜਵਾ ਹੀ ਮੱਥਾ ਟੇਕਣਾ ਬਾਕੀ ਹੈ ਨੀਰੂ ਬਾਜਵਾ ਵੀ ਵਾਲਮੀਕੀ تیرਤ ਮੱਥਾ ਟੇਕਣ ਲਈ ਜਾ ਰਹੇ ਹਨ ਅੱਜ ਕੀ ਹੈ ਸਾਰਿਆਂ ਨੂੰ ਜੈ ਪੀਮ ਜੈ ਸਵਿਧਾਨ ਜੈ ਵਾਲਮੀਕੀ ਜੀ ਮੇਰਾ ਨਾਮ ਸਿਮਰਨਜੀਤ ਕੋਹੜਾ ਮੈਂ ਭਾਰਤੀਆ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ ਜਿੱਦਾਂ ਕਿ ਪਿਛਲੇ ਦਿਨੀ ਇੱਕ ਮੈਂ ਪਰਚਾ ਦਰਜ ਕਰਾਇਆ ਸੀਗਾ ਨੀਰੂ ਬਾਜਵਾ ਤੇ ਜੋ ਕਿ ਉਸਨੇ ਫਿਲਮ ਬਣਾਈ ਸੀ ਕਿ ਬੂਹੇ ਬਾਰੀਆਂ ਪਰ ਜੋ ਬੂਹੇ ਬਾਰੀਆਂ ਨੂੰ ਅਸੀਂ ਬੰਦਤਾ ਕਰਵਾਇਆ ਪਰ ਉਸ ਦਾ ਧੌਣ ਦਾ ਸਰੀਆ ਵੀ ਕਢਵਾਇਆ ਜੋ ਕਿ ਮਾਨਜੋ ਕੋਰਟ ਦੇ ਵਿੱਚ ਅਸੀਂ ਖੜੀ ਕੀਤਾ ਜੀ ਦੇ ਵਿੱਚ ਸਾਡੇ ਮਨਜਿੰਦਰ ਵਕੀਲ ਜੀ ਧਰੂਪ ਵਕੀਲ ਜਿਨ੍ਹਾਂ ਨੇ ਕਿ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਮੰਨਦੇ ਹੋਏ ਉਹਨੂੰ ਝੁਕਾਇਆ ਤੇ ਸਾਡੀ ਮੰਗ ਸੀਗੀ ਜਿਸ ਟਾਈਮ ਤੇ ਮੈਂ ਪਰਚਾ ਕਰਵਾਉਣ ਦੀ ਸੀ ਉਸ ਟਾਈਮ ਤੇ ਵੀ ਵੀ ਮੇਰੀ ਇਹੀ ਮੰਗ ਸੀਗੀ ਕਿ ਸਾਡੇ ਪਾਵਨ ਵਾਲਮੀਕੀ ਤੀਰੇ ਤੇ ਆਣ ਕੇ ਆਪਣਾ ਸਿਰ ਝੁਕਾਵੇ ਆਪਣੀ ਸ਼ਮਾ ਜਗਾਵਾਗੇ ਕਿ ਮੈਂ ਇੱਕ ਧੀਆ ਵਾਸਤੇ ਗਲਤ ਬੋਲਿਆ ਸੀਗਾ ਕਿ ਅੱਜ ਵੀ ਅਗਰ ਆਣ ਕੇ ਪਾਵਨ ਵਾਲਮੀਕੀ ਤੀਰੇ ਤੇ ਆਪਣਾ ਸਿਰ ਝੁਕਾਉਂਦੀ ਆ ਤੇ ਇੱਕ ਲੇਡੀ ਆ ਬਾਬਾ ਸਾਹਿਬ ਨੇ ਉਸ ਨੂੰ ਵੀ ਅਧਿਕਾਰ ਦਿੱਤਾ ਹੈ ਬਰਾਬਰ ਦਾ ਅਧਿਕਾਰ ਆ ਮੈਂ ਨਾ ਜਾਤ ਪਾਤ ਦੇ ਵਿੱਚ ਵਿਸ਼ਵਾਸ ਰੱਖਦੀ ਹਾਂ ਕਿਉਂਕਿ ਬਾਬਾ ਸਾਹਿਬ ਨੇ ਸੰਵਿਧਾਨ ਸਰਲੇ ਸਾਰਿਆਂ ਲਈ ਇੱਕ ਬਰਾਬਰ ਲਈ ਲਿਖਿਆ ਕਿਸੇ ਲਈ ਜਾਤ ਬਾਦ ਉਹ ਵੀ ਸਾਡੀ ਹੀ ਭੈਣ ਆ ਉਹਨਾਂ ਨੇ ਇਹ ਚੀਜ਼ ਨੂੰ ਗਲਤੀ ਨਾਲ ਰਿਲੀਜ਼ ਕੀਤਾ ਹੈ ਤੇ ਜੋ ਕੀ ਕਹਿੰਦੇ ਆ ਕਿ ਅਸੀਂ ਪਾਵਨ ਵਾਲਮੀਕੀ ਤੀਰੇ ਤੇ ਜਾ ਕੇ ਮੱਥਾ ਟੇਕਾਂਗੇ ਡਾਇਰੈਕਟਰ ਪ੍ਰੋਡਿਊਸਰ ਮੱਥਾ ਟੇਕ ਆਏ ਨੇ ਨੀਰੂ ਬਾਜਵਾ ਨੂੰ ਵੀ ਅਸੀਂ ਮੱਥਾ ਟਿਕਾ ਕੇ ਹੀ ਉਹਨਾਂ ਨੂੰ ਸ਼ਮਾਂ ਦੇ ਲੈ ਕੇ ਆਵਾਂਗੇ ਅੱਗੇ ਇਹੀ ਸੰਤ ਸਮਾਜ ਅੱਗੇ ਵੀ ਅਪੀਲ ਆ ਤੇ ਜਿਹੜੇ ਫਿਲਮ ਬਣਾਉਂਦੇ ਉਹਨਾਂ ਨੂੰ ਵੀ ਚੇਤਾਵਨੀ ਆ ਕਿ ਮੂਲ ਨਿਵਾਸੀ ਸਮਾਜ ਦੀਆਂ ਧੀਆਂ ਤੇ ਟਿੱਪਣੀ ਨਾ ਹੋਵੇ ਨਹੀਂ ਤੇ ਫਿਰ ਜੋਸਾ ਵਿਧਾਨ ਦੇ ਵਿੱਚ ਲਿਖਿਆ ਉਹਨਾਂ ਨੂੰ ਅਸੀਂ ਇਦਾਂ ਹੀ ਸਜ਼ਾ ਦਵਾਉਂਦੇ ਰਵਾਂਗੇ ਜਿੱਦਾਂ ਕਿ ਨੀਰੂ ਦੇ ਵਿੱਚ ਗੱਲੇ ਦੇ ਵਿੱਚ ਬਹੁਤ ਜ਼ਿਆਦਾ ਹੀ ਕੋਈ ਕਿਲਾ ਸੀਗਾ ਜੋ ਕੋਈ ਨਿਕਲ ਆਇਆ ਜੋ ਕਿ ਸਾਡੇ ਭਰਾਵਾਂ ਨੇ ਵਕੀਲ ਸਰ ਨੇ ਸਾਡਾ ਸਾਥ ਦਿੱਤਾ ਉਹਨੂੰ ਅੱਜ ਮਜਬੂਰ ਕੀਤਾ ਇਹਨਾਂ ਕਹਿੰਦੀ ਹੋਈ ਆਪਣੇ ਸਮਾਜ ਅੱਗੋਂ ਵੀ ਧੰਨਵਾਦ ਕਰਦੀਆਂ ਸਾਡੇ ਜੋ ਸੰਤ ਸਮਾਜ ਨੇ ਸਾਡਾ ਸਾਹ ਦਿੱਤਾ ਤੋਂ ਜੋ ਵੱਖ-ਵੱਖ ਸੰਸਥਾਵਾਂ ਨੇ ਸਾਥ ਦਿੱਤਾ ਤੇ ਸਤਿਗੁਰੂ ਮਲਕੀਨਾਥ ਜੀ ਨੇ ਜਿਨ੍ਹਾਂ ਤੇ ਸਾਡਾ ਜਾਦਾ ਸਿਰ ਤੇ ਹੱਥ ਸੀਗਾ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਇਸ ਬੱਚੀ ਨੂੰ ਅੱਜ ਮੈਦਾਨ ਦੇ ਵਿੱਚ ਖੜ੍ਹਾ ਕੀਤਾ ਕਿ ਇੱਕ ਭੈਣ ਨੂੰ ਛਕਾਉਣ ਤੇ ਮਜਬੂਰ ਕਰ ਦਿੱਤਾ ਇਹਨਾਂ ਕਹਿੰਦੀ ਹੋਈ ਜੈ ਭੀਮ ਜੈ ਸਾਬਿਦਮ ਜੈ ਵਾਲਮੀਕੀ ਮੇਰਾ ਨਾਮ ਧਰੂਜੇਤ ਲੀ ਹੈ ਠੀਕ ਹੈ ਇੱਕ ਐਫ ਆਈ ਆਰ ਦਰਜ ਹੋਈ ਸੀ ਵੀ 9 2023 ਨੂੰ ਅਗੇਂਸ ਨੀਰੂ ਬਾਜਵਾ ਉਹਦੇ ਪ੍ਰਤਾਪ ਸਿੰਘ ਤੇ ਨਾਲ ਦੀ ਨਾਲ ਜਗਦੀਪ ਪੂਰਿੰਗ ਦੇ ਉੱਤੇ ਠੀਕ ਹੈ ਜੋ ਕਿ ਮੂਹੇ ਬਾਰੀਆਂ ਦੇ ਪ੍ਰੋਡਿਊਸਰ ਰਾਈਟਰ ਤੇ ਡਾਇਰੈਕਟਰ ਹੈ ਠੀਕ ਹੈ ਤੇ ਉਹ ਐਫ ਆਈ ਆਰ ਦਰਜ ਹੋਈ ਸੀ ਸਿਮਰਨਜੀਤ ਕੌਰ ਵੱਲੋਂ ਤੇ ਹੁਣ ਉਸ ਐਫ ਆਈ ਆਰ ਦੇ ਵਿੱਚ ਅੱਜ ਤਰੀਕ ਸੀ ਜੋ ਕਿ ਨੀਰੂ ਬਾਜਵਾ ਜੀ ਆਏ ਹੈ ਨਾਲ ਡਾਇਰੈਕਟਰ ਤੇ ਰਾਈਟਰ ਆਏ ਹੈ ਇਹਨਾਂ ਦੀ ਮੰਗ ਸੀ ਕਿ ਵਾਲਮੀਕੀ ਤੀਰਤ ਤੇ ਜਾ ਕੇ ਉਨਤਮਸਕ ਹੋਣ ਡਾਇਰੈਕਟਰ ਤੇ ਰਾਈਟਰ ਉਨਤਮਸਕ ਹੋ ਚੁੱਕੇ ਆ ਨੀਰਵਾਜਵਾ ਮੈਮ ਰਹਿੰਦੇ ਆ ਤੇ ਉਹ ਹੋਣਗੇ ਤੇ ਉਸ ਬਾਅਦ ਫੈਸਲਾ ਕੋਰਟ ਵੱਲੋਂ ਇਹੀ ਫੈਸਲਾ ਦਿੱਤਾ ਗਿਆ ਕਿ ਉਹ ਨਤਮਸਤਕ ਹੋਣ ਤੇ ਉਸ ਤੋਂ ਬਾਅਦ ਫਿਰ ਅੱਜ ਦੀ ਤਰੀਕ ਪਈ ਅੱਜ ਨੋਰਮਲ ਜੀ ਜੀ ਉਹ ਸੈਟੀਸਫਾਈ ਹੈ ਜੀ ਜੱਜ ਨੇ ਵੀ ਉਹਨਾਂ ਨੂੰ ਇਹੀ ਆਰਡਰ ਦਿੱਤੇ ਹੈ ਕਿ ਤੁਸੀਂ ਪੇਸ਼ ਹੋਵੋ ਉੱਥੇ ਨਤਮਸਤਕ ਹੋਵੋ ਤੇ ਨਾਲ ਦੀ ਨਾਲ ਦੋਨੋਂ ਪਾਰਟੀਆਂ ਸੈਟੀਸਫਾਈਡ ਹੈ ਤੇ ਇਹਨਾਂ ਕੀ ਐ ਵੀ ਜਾਂਦੇ ਸੀ ਕਿ ਨਾ ਇਹਦੇ ਵਿੱਚ ਕੋਈ ਪੈਸੇ ਦਾ ਲੈਣ ਦੇਣ ਹੋਇਆ ਨਾ ਕੋਈ ਥ੍ਰੈਟ ਹੋਇਆ ਇਹਨਾਂ ਨੂੰ ਨਹੀਂ ਸਰ ਅਜੇ ਸ਼ਾਮੀ ਪਤਾ ਲੱਗੇਗਾ ਅਗਲੀ ਵੀ ਉਹਨੇ ਬਲਾਈ ਕੋਰਟ ਅਗਲੀ ਤਰੀਕ ਪੂਰੀ ਚਾਰਪੈਂਡ ਮੇਰਾ ਨਾਮ ਜਗਦੀਪ ਵੜੰਗਾ ਜੀ ਬੂਹੇ ਬਾਰੀਆਂ ਫਿਲਮ ਲਿਖੀ ਹੈ ਜੀ ਮੈਂ ਅੱਜ ਕਿੱਥੇ ਪਹੁੰਚੇ ਤੁਸੀਂ ਅੱਜ ਅਮਰੀਕ ਸਰ ਕੋਰਟ ਚ ਆਏ ਆ ਜੀ ਅਸੀਂ ਸਾਡੀ ਬੂਹੇ ਬਾਰੀਆਂ ਫਿਲਮ ਦਾ ਜਿਹੜਾ ਸਾਡਾ ਤੁਸੀਂ ਪਿੱਛੇ ਸੁਣਿਆ ਹੋਣਾ ਮਸਲਾ ਜੋ ਸੀਗਾ ਉਹਦੇ ਬਾਰੇ ਆਏ ਆ ਅੱਜ ਤੇ ਉਹ ਸਾਡਾ ਕੰਪਲੀਟ ਹੋ ਗਿਆ ਜੀ ਸਾਰਾ ਕਿ ਇਹਦੇ ਵਿੱਚ ਕੀ ਗੱਲ ਹੋਈ ਸੀ ਜਿਹੜਾ ਕਿ ਤੁਹਾਨੂੰ ਰਿਪੋਰਟ ਪਾਉਣਾ ਉਹ ਚ ਕੁਝ ਸ਼ਬਦਾਂ ਦੇ ਆਪੱਤੀ ਸੀ ਜੀ ਜੀ ਲੋਕਾਂ ਨੂੰ ਕੁਝ ਲੋਕਾਂ ਨੂੰ ਤੇ ਉਹ ਅਸੀਂ ਉਹਨਾਂ ਤੋਂ ਮਾਫੀ ਮੰਗ ਲਈ ਹੈ ਜੀ ਸੋਸ਼ਲ ਮੀਡੀਆ ਤੇ ਜੀ ਤੇ ਨਤਮਸਤਕ ਵੀ ਹੋ ਗਏ ਆ ਜੀ ਤੇ ਉਸ ਤੋਂ ਬਾਅਦ ਚਲੋ ਉਹ ਤੁਹਾਨੂੰ ਵੀ ਪਤਾ ਹੀ ਹੈ ਕਿ ਮਾਫੀ ਮੰਗਣ ਤੋਂ ਬਾਅਦ ਜੇ ਕੋਈ ਬੰਦਾ ਕਿਸੇ ਨੂੰ ਦਿਲ ਦਿਖਾਉਣ ਦਾ ਕਦੇ ਕਿਸੇ ਵੀ ਫੜਨ ਦਾ ਮਕਸਦ ਨਹੀਂ ਹੁੰਦਾ ਨਾ ਸਾਡੇ ਮਕਸਦ ਸੀਗਾ ਤੇ ਜੇ ਉਹ ਉਹਨਾਂ ਨੇ ਅਸੀਂ ਆਪ ਜੁੜ ਕੇ ਮਾਫੀ ਮੰਗੀ ਤੇ ਉਹਨਾਂ ਨੇ ਵੱਡੇ ਦਿਲ ਨਾਲ ਸਾਨੂੰ ਮਾਫ ਕੀਤਾ ਜੀ ਇਦੋਂ ਇਹੀ ਤਾਂ ਸਾਡਾ ਸਮਾਜ ਹੈ ਇਹੀ ਤਾਂ ਸਾਡਾ ਪੰਜਾਬ ਹੈ ਕੋਰਟ ਵੱਲੋਂ ਫੈਸਲਾ ਕੀ ਲਿੱਤਾ ਨਹੀਂ ਫੈਸਲਾ ਕੀ ਲਿੱਤਾ ਨਹੀਂ ਆਪਣਾ ਨਹੀਂ ਆਪਣਾ ਮੈਂ ਤੁਹਾਨੂੰ ਦੱਸੀ ਨਾ ਆਪਣਾ ਆਪਣਾ ਮਾਫੀ ਆਪ ਮੰਗੀ ਜੀ ਉਸ ਚੀਜ਼ ਤੇ ਕੋਰਟ ਨੇ ਬੜਾ ਸਤਿਕਾਰ ਰਿਹਾ ਕੋਰਟ ਨੇ ਸਾਨੂੰ ਸਾਡੇ ਉਹ ਮਤਲਬ ਆ ਜੀ ਫੈਸਲਾ ਆਇਆ ਨਹੀਂ ਹਾਂਜੀ ਹੋਰ ਥੋੜੇ ਟਾਈਮ ਚ 10 15 20 ਮਿੰਟ ਚ ਪਤਾ ਲੱਗ ਜੂਗਾ ਜੀ ਪਰ ਤੁਸੀਂ ਮਾਫੀ ਮੰਗ ਲਈ ਹਾਂਜੀ ਅਸੀਂ ਤਾਂ ਸੋਸ਼ਲ ਮੀਡੀਆ ਤੇ ਵੀ ਮੰਗੀ ਹੈ ਜੀ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਪਹਿਲਾਂ ਜਦੋਂ ਕੰਪਲੇਟ ਕੀਤੀ ਗਈ ਸੀ ਹਾਂਜੀ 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 ਇਹ ਵੀ ਆਏ ਸਰ ਪਰ ਉਹ ਕੁਝ ਸਮਾਜ ਦੇ ਬੰਦੇ ਕਹਿੰਦੇ ਕੀ ਆ ਰਾਮਕਿਰਤ ਮੰਦਿਰ ਜਾ ਕੇ ਫੇਰ ਹੀ ਮਾਫੀ ਆਪਕੋ ਕਬੂਲ ਮੰਗ ਲਈ ਜੀ ਮੰਗ ਲਈ ਕਬੂਲ ਕਰ ਲਈ ਜੀ ਉੱਥੇ ਮੱਥਾ ਟੇਕ ਕੇ ਆਇਆ ਸਪੈਸ਼ਲਿਸਟ ਕੋਲ ਜਾ ਕੇ ਮਾਫੀ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੀ ਡੈਗਨੈਸਿਸ ਮੇਰਾ ਨਾਮ ਗੁਰਜੀਤ ਸਿੰਘ ਚੌਂਕੀਨ ਚਾਰ ਕੋਰਪ ਕੋਮਪਲੈਕਸ ਹਾਂਜੀ ਸਰ ਕੀ ਪੂਰਾ ਮਾਮਲਾ ਹੈ ਕੌ ਬੋਹੇ ਬਾਰੀਆਂ ਦੇ ਸੰਬੰਧ ਫਿਰਾਂਗੇ ਹਾਂਜੀ ਅੱਗੋਂ ਬਿਆਨ ਅੰਦਰ ਹੋਏ ਨੇ ਕਿਹੜੀ ਤਰੀਕ ਮਿਲੀ ਇਹ ਸਾਨੂੰ ਕੋਸ਼ਿਸ਼ ਠੀਕ ਹੈ ਠੀਕ ਹੈ ਬਸ ਬਹੁਤ ਮਿਹਰਬਾਨ ਹਾਂਜੀ ਸਰ ਸਭ ਤੋਂ ਪਹਿਲਾਂ ਆਪਣਾ ਬਰਤਨ ਨਾਮ ਆਪਣਾ ਦੱਸੋ ਮੇਰਾ ਨਾਮ ਜੀ ਅਮਨ ਮੋਹਨ ਲਿਵਾਸੀ ਭਾਰਤੀ ਮੋਹਨਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ ਤੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਤੋਂ ਸੀਨੀਅਰ ਮੈਂਬਰ ਹਾਂਜੀ ਸਰ ਕੀ ਕਮੇਟੀ ਦੇ ਜੀ ਸੀ ਤੇ ਕਿਹਦੇ ਦਾ ਦੇਖੋ ਜੀ ਇੱਕ ਸਾਰੇ ਹੀ ਮੀਡੀਆ ਕਰਮੀਆਂ ਨੂੰ ਤੇ ਸਮਾਜ ਨੂੰ ਪਤਾ ਹੈ ਕਿ ਇੱਕ ਫਿਲਮ ਬੋਹੇ ਬਾਰੀਆਂ ਆਈ ਸੀ ਜਿਹਦੇ ਵਿੱਚ ਸਾਡੇ ਸਮਾਜ ਦੇ ਜਿਹੜੇ ਮੈਲੰਗ ਪੰਜਾਬ ਪ੍ਰਧਾਨ ਨੇ ਤੇ ਜਿੰਨੇ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਭੰਡਾਰੀਪੁਰ ਦੇ ਉੱਪਰ ਜਿਹੜੀ ਇੱਕ ਭੁਖ ਹੜਤਾਲ ਰੱਖੀ ਗਈ ਸੀ ਤੇ ਜਿਹਦੇ ਵਿੱਚ ਬੁਹੇਵਾਰੀਆਂ ਤੇ ਪਰਚਾ ਦਰਜ ਕਰਵਾਇਆ ਗਿਆ ਸੀ ਭਾਰਤੀ ਮਹੌਲ ਨਵਾਸੀ ਮੁਕਤੀ ਮੋਰਚੇ ਵੱਲੋਂ ਜੀ ਤੇ ਜਿਹਦੀ ਇੱਕ ਹਾਈ ਕੋਰਟ 'ਚ ਵੀ ਕਵੈਸ਼ਨਿੰਗ ਪਾਈ ਗਈ ਸੀ ਆਪਣਾ ਫਿਲਮ ਵਾਲੇ ਲੈਵਲੋਂ ਪਰ ਉੱਥੇ ਆਪਾਂ ਕਵੈਸ਼ਨਿੰਗ ਜਿਹੜੀ ਨਹੀਂ ਹੋਣ ਦਿੱਤੀ ਜਿਹੜਾ ਕਿ ਜਿੰਨੇ ਵੀ ਕਾਸਟੀਮ ਸੀ ਉਹਨਾਂ ਨੂੰ ਮਜਬੂਰ ਜਿਹੜਾ ਕਾਨੂੰਨ ਹੈ ਸਭ ਤੋਂ ਉੱਪਰ ਆ ਕਿਉਂਕਿ ਨਾ ਮੈਂ ਉੱਪਰ ਆ ਸਭ ਤੋਂ ਉੱਪਰ ਸੰਵਿਧਾਨ ਹੈ ਸੰਵਿਧਾਨ ਦੇ ਅਕੋਰਡਿੰਗ ਅੱਜ ਐਟੀਬਡੀ ਅਦਾਕਾਰਾਂ ਨੂੰ ਡਾਇਰੈਕਟਰ ਨੂੰ ਰਾਈਟਰ ਨੂੰ ਜਿਹੜਾ ਅੱਜ ਅਸੀਂ ਅੰਮ੍ਰਿਤਸਰ ਕਚਹਿਰੀ ਦੇ ਵਿੱਚ ਪੇਸ਼ ਹੋਣ ਲਈ ਮਜਬੂਰ ਕੀਤਾ ਬਕਾਇਦਾ ਪਰ ਜਿਹੜੇ ਕੋਈ ਅਫਵਾਹਾਂ ਵੀ ੜਾਉਂਦੇ ਸੀ ਕਿ ਇਸ ਤਰ੍ਹਾਂ ਕਰ ਲਿਆ ਜੀ ਉਸ ਤਰ੍ਹਾਂ ਕਰ ਲਿਆ ਪਰ ਕੋਈ ਵੀ ਦੰਗੇ ਸਿੱਧੀ ਸਾਫ਼ ਤੇ ਦੋ ਟੁਕਾਂ ਵਿੱਚ ਮੈਂ ਗੱਲ ਕਰਾਂਗਾ ਜਿਹੜੀ ਸਾਡੀ ਮੰਗ ਸੀ ਪਹਿਲ ਦੇ ਆਧਾਰ ਤੇ ਵੀ ਜਿਹੜੀ 19 ਤਰੀਕ ਦੀ ਬੰਦੀ ਕਾਲ ਵਾਪਸ ਵੀ ਲਈਤੀ ਗਈ ਸੀ ਉਹ ਜਿਹੜੀ ਬੰਦੀ ਕਾਲ ਵਾਪਸ ਇਸ ਕਰਕੇ ਵੀ ਲਈਤੀ ਗਈ ਸੀ ਕਿ ਹਾਈ ਕੋਰਟ ਦੇ ਵਿੱਚ ਮੁਕੱਦਮਾ ਜਿਹੜਾ ਪੈਂਡਿੰਗ ਸੀ ਤੇ ਅੰਮ੍ਰਿਤਸਰ ਕੋਰਟ ਦੇ ਵਿੱਚ ਵੀ ਸਟੇਟਸ ਰਿਪੋਰਟ ਜਿਹੜੀ ਧਾਰ ਕੀਤੀ ਗਈ ਸੀ ਸਾਡੇ ਗੁਰੂ ਜੀ ਦੇ ਵੱਲ ਜਿੰਦਰ ਜੀ ਐਡਵੋਕੇਟ ਸਾਡੇ ਇਹਨਾਂ ਨੇ ਸਾਰਾ ਡੀਲ ਕੀਤਾ ਹਾਈ ਕੋਰਟ ਦੇ ਵਿੱਚ ਵੀ ਇਹਨਾਂ ਨੇ ਦਰੁਪ ਜੀ ਨੇ ਵੀ ਬੜੀ ਹੈਲਪ ਕੀਤੀ ਸਾਡੇ ਇਸ ਕੇਸ ਦੇ ਵਿੱਚ ਤੇ ਬਾਕਾਇਦਾ ਜਿਹੜੀ ਅੱਜ ਤਾਰੀਖ ਸੀ ਇੱਥੇ ਤੇ ਜਿਹੜੀ ਮੰਗ ਤੇ ਮੈਂ ਦੁਬਾਰਾ ਦੱਸ ਦੇਣਾ ਕਿ ਪਵਨ ਵਾਲਮੀ ਕੀ ਤੇਰਤ ਜੀ ਜਿਦਾ ਵੀ ਕਿਸੇ ਦਾ ਧੌਂਦਾ ਕਿਲਾ ਹੋਏਗਾ ਉਹ ਮੂਨਵਾਸੀ ਸਮਾਈ ਕੱਢੇਗਾ ਜੀ ਇਹ ਕਹਿੰਦੇ ਸੀ ਕਿ ਇੱਥੇ ਨਹੀਂ ਆਣਾ ਇੱਥੇ ਅੱਜ ਅਸੀਂ ਇੱਥੇ ਵੀ ਇਹਨਾਂ ਨੂੰ ਮਜਬੂਰ ਕਰਤਾ ਤੇ ਰਾਈਟਰ ਤੇ ਡਾਇਰੈਕਟਰ ਸਾਹਿਬ ਜਿਹੜੇ ਨੇ ਉਹਨਾਂ ਨੇ ਆਪਣੀ ਜਿਹੜੀ ਭੋਲਿਆ ਉਹ ਮੰਨੀ ਆ ਤੇ ਅੱਜ ਪਵਨ ਵਾਲਮੀ ਕੀ ਤੇਰਤ ਤੇ ਜਾ ਕੇ ਨਤਮਸਤਕ ਵੀ ਹੋਏ ਨੇ ਜੀ ਤੇ ਜਿਹੜੀ ਸ਼ਮਾ ਯਾਜਨਾ ਤੁਣਾ ਸਾਹਿਬ ਦਰਸਤੇ ਵੀ ਜਾ ਕੇ ਕੀਤੀ ਆ ਤੇ ਗੁਰੂ ਗਿਆਨਾਤ ਅਸ਼ਰਮ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਆਪਣੀ ਸ਼ਮਾ ਯਾਜਨਾ ਕੀਤੀ ਉੱਥੇ ਮੱਥਾ ਟੇਕ ਕੇ ਆਇਆ ਤੇ ਦੇਖੋ ਜੇ ਕਿਸੇ ਨੇ ਭੁੱਲ ਮੰਨ ਲਈ ਆ ਤੇ ਅਸੀਂ ਪਹਿਲੀ ਮੰਗ ਸਾਡੀ ਬਿਲਕੁਲ ਜਾਇ ਸੀ ਕਿ ਪਾਵਨ ਵਾਲਮੀਕੀ ਦੀ ਰੇਤ ਤੇ ਮੰਗੇ ਕਿਉਂਕਿ ਮੌਨ ਨਵਾਸੀ ਸਮਾਜ ਦਿੱਤੀ ਹਾਂ ਬਾਰੇ ਗਲਤ ਬੋਲਿਆ ਗਿਆ ਸੀ ਠੀਕ ਹੈ ਜੀ ਪਰ ਇਹਨਾਂ ਨੇ ਇੱਕ ਵੀਡੀਓ ਰਹੀ ਜਿਹੜੀ ਮਾਫੀ ਮੰਗੀ ਸੀ ਉਹ ਸਾਨੂੰ ਮਨਜ਼ੂਰ ਨਹੀਂ ਸੀ ਕਿਉਂਕਿ ਦੇਖੋ ਜਿੱਥੇ ਮੱਕਾ ਆ ਸਾਡਾ ਗੁਰੂ ਘਰ ਆ ਉਥੇ ਆ ਕੇ ਨਤਮਸਤਕ ਹੁੰਦੇ ਅੱਜ ਇਹ ਨਤਮਸਤਕ ਹੋਏ ਨੇ ਤੇ ਅਸੀਂ ਉੱਪਰ ਵੀ ਇਹੀ ਕਿਹਾ ਆ ਤੇ ਹੁਣ ਮੀਡੀਆ ਕਰ ਮੈਂ ਕਿ ਨੀਰੂ ਬਾਜਵਾ ਮੈਡਮ ਰਹਿ ਗਏ ਨੇ ਉਥੇ ਨਤਮਸਤਕ ਹੋਣ ਵਾਲੇ ਕਿਉਂਕਿ ਰਾਈਟਰ ਜਿਨੇ ਲਿਖੀ ਫਿਲਮ ਜੀ ਤੇ ਜਿਹਨੇ ਡਾਇਰੈਕਟ ਕੀਤੀ ਉਹ ਦੋਨੇ ਉਥੇ ਮਾਫੀ ਮੰਗ ਕੇ ਆਏ ਨੇ ਦੋਨੇ ਨਤਮਸਤਕ ਹੋ ਕੇ ਆਏ ਨੇ ਤੇ ਸਾਡੀ ਮੰਗ ਇਹ ਵੀ ਹੈ ਪ੍ਰਸ਼ਾਸਨ ਦੇ ਅੱਗੇ ਵੀ ਕਿ ਨੀਰੂ ਮੈਡਮ ਅੱਗੇ ਵੀ ਕਿ ਉਥੇ ਜਾ ਕੇ ਤੁਸੀਂ ਵੀ ਮੈਂ ਤੁਹਾਡੇ ਕੋਲ ਦੇਖੋ ਗੁਰੂ ਘਰ ਸਾਰਿਆਂ ਦੇ ਸਾਂਝੇ ਆ ਇਹ ਨਹੀਂ ਕਿ ਚਾਹੇ ਇੱਕ ਇੱਕ ਪਿੰਡ ਦੇ ਵਿੱਚ ਕਿਨੇ ਕਿਨੇ ਗੁਰਦੁਆਰਾ ਸਾਹਿਬ ਵੀ ਬਣੇ ਆ ਇਹ ਨਹੀਂ ਹੋਣਾ ਚਾਹੀਦਾ ਗੁਰੂ ਘਰ ਸਾਂਝਾ ਆ ਉਥੇ Hindu Muslim Sikh ईसाई ਸਾਰੇ ਜਾ ਸਕਦੇ ਨੇ ਜੋ ਨਹੀਂ ਜਾਂਦੇ ਤੇ ਇਹ ਉਹਨਾਂ ਨੂੰ ਅੱਗੋ ਦੇਖੋ ਜੀ ਮੈਂ ਮੈਂ ਸਿਰਫ ਉਹੀ ਕਹਿ ਰਾਂਗੀ ਰਾਈਟਰ ਤੇ ਡਾਇਰੈਕਟਰ ਸਾਹਿਬ ਜਿਨ੍ਹਾਂ ਨੇ ਲਿਖੀ ਜਿਹਦੀ ਮੇਨ ਗਲਤੀ ਸੀ ਰਾਈਟਰ ਦੀ ਕਿਉਂਕਿ ਰੋਲ ਤੇ ਵੇਖੋ ਉਹਦੇ ਵਿੱਚ ਕਈਆਂ ਨੇ ਕੀਤੇ ਆ ਇਹਦੇ ਵਿੱਚ ਨਿਰੂ ਮੈਡਮ ਨੇ ਵੀ ਇੱਕ ਰੋਲ ਅਦਾ ਕੀਤਾ ਸੀ ਰਾਈਟਰ ਜਿਨ੍ਹਾਂ ਨੇ ਰਾਈਟ ਕੀਤੀ ਆ ਉਹ ਵੀ ਆਪਣੇ ਉੱਥੇ ਪਾਵਨ ਵਾਲਮੀਕੀ ਤਿਰੇ ਪਹੁੰਚ ਕੇ ਉਹਨੇ ਸ਼ਮਾ ਜਗਾ ਜਨਾ ਕੀਤੀ ਤੇ ਡਾਇਰੈਕਟਰ ਸਾਹਿਬ ਨੇ ਵੀ ਕਰਤੀ ਸੈਟੀਸਫਾਈ ਸਰ ਨਿਰੂਬਾਈ ਮੈਡਮ ਵੀ ਜਾਣਗੇ ਆਪਾਂ ਜੇ ਇਹ ਆਪਾਂ ਕਿਹੜਾ ਕਦਮ ਹੋਏਗਾ ਜਾਂ ਫਿਰ ਆਪਾਂ ਬਿਲਕੁਲ ਬਿਲਕੁਲ ਸਾਰੇ ਦੇਖੋ ਜੇ ਉਹਨਾਂ ਨੇ ਮੰਨਿਆ ਆਂ ਕੀ ਮੈਂ ਜਾਵਾਂਗੀ ਤੇ ਸ਼੍ਰੀ ਦਰਬਾਰ ਸਾਹਿਬ ਵੀ ਸ਼ਾਇਦ ਹੋ ਕੇ ਆਏ ਨੇ ਤੇ ਆਪਾਂ ਉਹਨਾਂ ਨੂੰ ਹੋਣ ਵੀ ਉੱਥੇ ਕਿਹਾ ਹੈ ਕਿ ਆਪਾਂ ਉੱਥੇ ਜਾ ਕੇ ਉੱਥੇ ਨਤਮਸਤਕ ਹੋਣ ਕਿ ਰਾਜਨਾਮਾ ਤੁਹਾਡਾ ਉੱਪਰ ਹੋਇਆ ਕੋਰਟ ਸਰ ਹਲੇ ਕੋਈ ਮਿਲ ਗਈ ਮੈਂ ਤੁਹਾਨੂੰ ਇਹੀ ਕਹਿ ਰਿਹਾ ਕਿ ਤਰੀਕ ਸੀ ਤਰੀਕ ਤੇ ਆਏ ਆ ਅਸੀਂ ਆਪਣੀ ਮੰਗ ਰੱਖੀ ਹੈ ਕਿ ਇਹ ਪਵਨ ਵਾਲਮੀ ਕੀ ਤੀਰ ਤੇ ਜਾ ਕੇ ਨਤਮਸਤਕ ਹੋਣ ਉੱਥੇ ਸ਼ਮਜ ਤੇ ਮੈਂ ਉਹੀ ਤੁਹਾਨੂੰ ਦੁਬਾਰਾ ਬੇਨਤੀ ਕਰ ਰਿਹਾ ਕਿ ਰਾਈਟਰ ਤੇ ਡਾਇਰੈਕਟਰ ਸਾਹਿਬ ਹੋਏ ਨੇ ਉਹਨਾਂ ਨੇ ਆਪਣੀ ਭੁੱਲ ਮੰਗੀ ਆ ਜਿਹੜੀ ਸਮਾਜ ਦੀ ਮੰਗ ਸੀ ਸਾਡੀ ਮੰਗ ਵੀ ਸੀ ਪਰ ਮੂਨ ਅਸੀਂ ਸਮਾਜ ਦੀ ਵੀ ਮੰਗ ਸੀ ਕਿ ਪਵਨ ਵਾਲਮੀ ਕੀ ਤੀਰ ਤੇ ਆਏ ਅੱਜ ਕੋ